ਇੱਕ ਭਾਰਤੀ ਨੌਜਵਾਨ ਦੀ ਅਮਰੀਕਾ ਦੇ ਕੈਲੀਫੋਰਨੀਆ ਦੇ ਵਿੱਚ ਮੌਤ ਹੋਈ ਆ। ਪੁਲਿਸ ਦੀ ਗੋਲੀਬਾਰੀ ਦੇ ਵਿੱਚ ਇਸ ਨੌਜਵਾਨ ਦੀ ਮੌਤ ਹੋਈ ਆ, ਪਰ ਮਾਮਲਾ ਗੁੰਝਲਦਾਰ ਬਣ ਚੁੱਕਿਆ। ਕੁਝ ਗੱਲਾਂ ਇਹ ਵੀ ਕਹੀਆਂ ਜਾ ਰਹੀਆਂ ਨੇ ਜੋ ਇਸ ਨੌਜਵਾਨ ਨੇ ਕੁਝ ਦਿਨ ਪਹਿਲਾਂ ਦੀ ਲਿੰਕਡਇਨ ਦੀ ਪੋਸਟ ਪੋਸਟ ਦੇ ਵਿੱਚ ਖੁਲਾਸੇ ਕੀਤੇ ਨੇ ਕਿ ਨਸਲੀ ਵਿਤਕਰਾ ਹੋ ਰਿਹਾ, ਕਿਸ ਤਰੀਕੇ ਉਸਦੇ ਖਾਣੇ ਦੇ ਵਿੱਚ ਜ਼ਹਿਰ ਵੀ ਮਿਲਾਇਆ ਗਿਆ ਸੀ। ਪਰ ਇਸ ਵਕਤ ਜਿਹੜੀ ਖਬਰ ਆ ਪੁਲਿਸ ਦੇ ਵੱਲੋਂ ਨਸ਼ਰ ਕੀਤੀ ਗਈ ਆ, ਉਸ ਦੇ ਵਿੱਚ ਇਹ ਆ ਕਿ ਉਹਨਾਂ ਦਾ ਜਿਹੜਾ ਉਸਦੇ ਆਪਣੇ ਰੂਮਮੇਟ ਦੇ ਨਾਲ ਝਗੜਾ ਹੁੰਦਾ। ਦਰਅਸਲ ਤੇਲੰਗਾਨਾ ਦੇ ਮਹਿਬੂਬ ਨਗਰ ਦੇ ਤੀਹ ਸਾਲਾ ਨੌਜਵਾਨ ਮੁਹੰਮਦ ਨਿਜ਼ਾਮੂਦੀਨ ਅਮਰੀਕਾ ਦੇ ਕੈਲੀਫੋਰਨੀਆ ਰਾਜ ਦੇ ਵਿੱਚ ਰਹਿ ਰਿਹਾ ਸੀ। ਨਿਜ਼ਾਮੂਦੀਨ ਦਾ ਆਪਣੇ ਰੂਮਮੇਟ ਦੇ ਨਾਲ ਏਸੀ ਨੂੰ ਲੈ ਕੇ ਝਗੜਾ ਹੁੰਦਾ, ਗੱਲਬਾਤ ਇੱਥੋਂ ਤੱਕ ਵੱਧ ਜਾਂਦੀ ਹੈ ਕਿ ਚਾਕੂ ਕੱਢਣ ਦੀ ਨੌਬਤ ਆ ਜਾਂਦੀ ਹੈ। ਇਸੇ ਦੌਰਾਨ ਕਿਸੇ ਨੇ ਜਿਹੜੀ ਕਾਲ ਆ ਨੌਂ ਇੱਕ ਇੱਕ ਦੇ ਉੱਪਰ ਜਾਣੀ ਕਿ ਪੁਲਿਸ ਨੂੰ ਜਾਣਕਾਰੀ ਦੇ ਦਿੰਦੀ ਹੈ। ਇੰਨੇ ਦੇ ਵਿੱਚ ਸਾਰਾ ਰੌਲਾ ਚੱਲ ਰਿਹਾ ਹੁੰਦਾ, ਝਗੜਾ ਚੱਲ ਰਿਹਾ ਹੁੰਦਾ, ਪੁਲਿਸ ਘਰ ਪਹੁੰਚਦੀ ਹੈ ਤੇ ਉਹਨਾਂ ਦੁਆਰਾ ਇਹ ਗੱਲ ਆਖੀ ਜਾਂਦੀ ਆ ਕਿ ਹੱਥ ਖੜੇ ਕਰ ਦਿਓ। ਇੱਕ ਨੇ ਮੰਨਿਆ ਤੇ ਦੂਜੇ ਨੇ ਇਸ ਗੱਲ ਤੋਂ ਜਵਾਬ ਦਿੱਤਾ, ਤਾਂ ਇੰਨੇ ਦੇ ਵਿੱਚ ਤਲਖੀ ਦੇ ਵਿੱਚ ਆਈ ਹੋਈ ਪੁਲਿਸ ਨੇ ਗੋਲੀ ਚਲਾ ਦਿੱਤੀ ਤੇ ਨਿਜ਼ਾਮੂਦੀਨ ਮੁਹੰਮਦ ਦੀ ਇਸ ਗੋਲੀਬਾਰੀ ਦੌਰਾਨ ਮੌਤ ਹੋ ਗਈ। ਉਸਦੇ ਪਿਤਾ ਮੁਹੰਮਦ ਹਸਨੂਦੀਨ ਨੇ ਇਹ ਗੱਲ ਆਖੀ ਕਿ ਸਾਨੂੰ ਵੀਰਵਾਰ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪੁੱਤਰ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਇਹ ਬਹੁਤ ਦੁਖਦਾਈ ਖਬਰ ਆ। ਉਹਨਾਂ ਨੂੰ ਇਹ ਵੀ ਅਸਲ ਤੱਕ ਹੁਣ ਤੱਕ ਕਾਰਨ ਸਪਸ਼ਟ ਨਹੀਂ ਹੋਇਆ ਕਿ ਆਖਰ ਗੋਲੀ ਪੁਲਿਸ ਦੇ ਵੱਲੋਂ ਕਿਉਂ ਚਲਾਈ ਗਿਆ। ਉਸਦੇ ਪਿਤਾ ਨੇ ਵਿਦੇਸ਼ ਮੰਤਰੀ ਐਸ ਜੈ ਸ਼ੰਕਰ ਨੂੰ ਚਿੱਠੀ ਲਿਖ ਕੇ ਬੇਨਤੀ ਕੀਤੀ ਹੈ ਕਿ ਉਸਦੇ ਪੁੱਤਰ ਦੀ ਲਾਸ਼ ਵਾਪਸ ਭਾਰਤ ਲਿਆਉਣ ਦੇ ਵਿੱਚ ਮਦਦ ਕੀਤੀ ਜਾਵੇ ਤੇ ਨਾਲ ਦੀ ਨਾਲ ਭਾਰਤੀ ਦੂਤਾਵਾਸ ਅਤੇ ਕੰਸਲਟੈਂਟ ਨੂੰ ਜਿਹੜਾ ਕੌਂਸਲੇਟ ਨੂੰ ਜਿਹੜਾ ਇਸ ਬਾਰੇ ਕਿਹਾ ਜਾਵੇ। ਤੇਲੰਗਾਨਾ ਦੇ ਜਿਹੜੇ ਮਹਿਬੂਬ ਨਗਰ ਦੇ ਮੁਹੰਮਦ ਨਿਜ਼ਾਮੂਦੀਨ ਦੀ ਮੌਤ ਹੋਈ ਆ, ਤਾਂ ਦਰਅਸਲ ਇਸ ਦੇ ਪਿੱਛੇ ਇੱਕ ਕੁਝ ਦਿਨ ਪਹਿਲਾਂ ਦੀ ਜਿਹੜੀ ਪੋਸਟ ਆ ਲਿੰਕਡਇਨ ਦੀ, ਉਹ ਵੱਡੇ ਖੁਲਾਸੇ ਕਰ ਰਹੀ ਹੈ, ਕਿਉਂਕਿ ਜਿਹੜੀ ਖਬਰ ਪੁਲਿਸ ਦੇ ਅਨੁਸਾਰ ਨਸ਼ਰ ਹੋਈ ਆ, ਜੋ ਉੱਥੋਂ ਦੇ ਕੁਝ ਲੋਕਲ ਮੀਡੀਆ ਦੇ ਅਨੁਸਾਰ, ਉਸ ਅਨੁਸਾਰ ਤੱਕ ਏਸੀ ਨੂੰ ਲੈ ਕੇ ਝਗੜਾ ਹੁੰਦਾ, ਨੌਂ ਇੱਕ ਇੱਕ ਤੇ ਉੱਪਰ ਕਾਲ ਹੁੰਦੀ ਹੈ ਤੇ ਪੁਲਿਸ ਆ ਜਾਂਦੀ ਹੈ। ਪੁਲਿਸ ਹੱਥ ਖੜੇ ਕਰਨ ਨੂੰ ਕਹਿੰਦੀ ਆ, ਜਦੋਂ ਇੱਕ ਵਿਅਕਤੀ ਹੱਥ ਖੜੇ ਨਹੀਂ ਕਰਦਾ ਪੁਲਿਸ ਗੋਲੀ ਚਲਾਉਂਦੀ ਹੈ, ਜਿਸ ਦੇ ਵਿੱਚ ਜਿਹੜਾ ਮੁਹੰਮਦ ਨਿਜ਼ਾਮੂਦੀਨ ਦੀ ਮੌਤ ਹੋ ਜਾਂਦੀ ਆ। ਨਿਜ਼ਾਮੂਦੀਨ ਆ ਜਿਹੜਾ ਮੁਹੰਮਦ ਨਿਜ਼ਾਮੂਦੀਨ ਉੱਥੇ ਸਾਫਟਵੇਅਰ ਟੈਕਨੀਸ਼ੀਅਨ ਦਾ ਕੰਮ ਕਰ ਰਿਹਾ ਹੁੰਦਾ, ਪਰ ਉਸਨੇ ਆਪਣੀ ਮੌਤ ਇਸ ਮੌਤ ਤੋਂ ਘਟਨਾਕ੍ਰਮ ਤੋਂ ਕੁਝ ਹਫ਼ਤੇ ਪਹਿਲਾਂ ਲਿੰਕਡਇਨ ਦੇ ਉੱਪਰ ਇੱਕ ਖੁਲਾਸੇ ਕਰਦੀ ਪੋਸਟ ਲਿਖੀ ਸੀ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਕੰਮਕਾਜ ਅਤੇ ਰਹਿਣ ਵਾਲੀ ਥਾਂ ਦੇ ਉੱਪਰ ਉਸਦੇ ਨਾਲ ਨਸਲੀ ਵਿਤਕਰੇ ਪਰੇਸ਼ਾਨੀ ਦਾ ਉਹ ਸ਼ਿਕਾਰ ਹੋ ਰਿਹਾ, ਯਾਨੀ ਕਿ ਉਸ ਨੂੰ ਨਸਲੀ ਵਿਤਕਰੇ ਦਾ ਸਾਹਮਣਾ ਕਰਨਾ ਪੈ ਰਿਹਾ। ਉਸਨੇ ਇਹ ਵੀ ਦਾਅਵਾ ਕੀਤਾ ਸੀ, ਖੁਲਾਸਾ ਕੀਤਾ ਸੀ ਕਿ ਉਸਦੇ ਖਾਣੇ ਦੇ ਵਿੱਚ ਜ਼ਹਿਰ ਤੱਕ ਮਿਲਾਇਆ ਗਿਆ। ਨਿਜ਼ਾਮੂਦੀਨ ਨੇ ਆਪਣੇ ਆਪ ਨੂੰ ਨਸਲੀ ਨਫ਼ਰਤ ਦਾ ਸ਼ਿਕਾਰ ਦੱਸਿਆ ਸੀ। ਉਸਨੇ ਪੋਸਟ ਦੇ ਵਿੱਚ ਲਿਖਿਆ ਸੀ ਕਿ ਮੈਂ ਨਸਲੀ ਵਿਤਕਰੇ, ਤਨਖਾਹ ਦੇ ਵਿੱਚ ਧੋਖਾਧੜੀ, ਗਲਤ ਤਰੀਕੇ ਦੇ ਨਾਲ ਬਰਖਾਸਤਗੀ, ਤਸ਼ੱਦਦ ਦਾ ਸ਼ਿਕਾਰ ਹੋਇਆ। ਉਸਦੇ ਵੱਲੋਂ ਇਹ ਵੀ ਗੱਲ ਆਖੀ ਗਈ ਸੀ ਕਿ ਜ਼ਾਲਮ ਪ੍ਰਣਾਲੀ ਖਤਮ ਹੋਣੀ ਚਾਹੀਦੀ ਹੈ, ਯਾਨੀ ਕਿ ਉਸ ਪ੍ਰਣਾਲੀ ਨੂੰ ਖਤਮ ਕਰਨ ਦੀ ਗੱਲ ਨਿਜ਼ਾਮੂਦੀਨ ਮੁਹੰਮਦ ਨੇ ਆਖੀ ਸੀ। ਤੇ ਇਸ ਵਕਤ ਉਸ ਦੇ ਵੱਲੋਂ ਇਹ ਵੀ ਗੱਲ ਆਖੀ ਸੀ ਕਿ ਜਦੋਂ ਲਿੰਕਡਇਨ ਦੇ ਵਿੱਚ ਲਿਖਿਆ ਸੀ ਕਿ E P M ਸਿਸਟਮਾਂ ਰਾਹੀਂ ਗੂਗਲ ਦੇ ਵਿੱਚ ਕੰਮ ਕਰ ਰਿਹਾ ਸੀ। ਉਸ ਦੇ ਇਹ ਇਲਜ਼ਾਮ ਸੀ, ਦੋਸ਼ ਸੀ ਕਿ ਕੰਪਨੀ ਅਤੇ ਸਾਥੀ ਕਰਮਚਾਰੀਆਂ ਵੱਲੋਂ ਉਸ ਨੂੰ ਘੱਟ ਤਨਖਾਹ ਦਿੱਤੀ ਜਾਂਦੀ ਆ, ਗਲਤ ਤਰੀਕੇ ਦੇ ਨਾਲ ਉਸ ਨੂੰ ਨੌਕਰੀ ਤੋਂ ਕੱਢਿਆ ਜਾਂਦਾ। ਨੌਕਰੀ ਗਵਾਉਣ ਤੋਂ ਬਾਅਦ ਵੀ ਨਿਜ਼ਾਮੂਦੀਨ ਨੇ ਦੱਸਿਆ ਕਿ ਉਸ ਨੂੰ ਨਸਲੀ ਜਾਸੂਸਾਂ ਦੀਆਂ ਟੀਮਾਂ ਦੇ ਵੱਲੋਂ ਧਮਕੀਆਂ ਮਿਲਦੀਆਂ ਰਹੀਆਂ। ਉਸਨੇ ਆਪਣੇ ਸਹਿਕਰਮ ਸਹਿਕਰਮੀ ਨੇ ਜਿਹੜੇ ਮਾਲਕ, ਗ੍ਰਾਹਕ ਅਤੇ ਉਹਨਾਂ ਦੇ ਭਾਈਚਾਰੇ ਨੂੰ ਜਿਹੜਾ ਮੁੱਖ ਹਮਲਾਵਰ ਦੱਸਿਆ। ਆਪਣੀ ਪੋਸਟ ਦੇ ਵਿੱਚ ਨਿਜ਼ਾਮੂਦੀਨ ਨੇ ਇਹ ਵੀ ਲਿਖਿਆ ਕਿ ਇਹ ਅੱਜ ਮੇਰੇ ਨਾਲ ਹੋ ਰਿਹਾ, ਕੱਲ੍ਹ ਕਿਸੇ ਹੋਰ ਦੇ ਨਾਲ ਵੀ ਹੋ ਸਕਦਾ। ਉਸਨੇ ਦੁਨੀਆ ਭਰ ਨੂੰ ਇਨਸਾਫ ਦੀ ਮੰਗ ਕੀਤੀ ਕਿ ਦੁਨੀਆ ਤੋਂ ਇਨਸਾਫ ਦੀ ਲੋੜ ਆ। ਨਿਜ਼ਾਮੂਦੀਨ ਨੇ ਫਲੋਰੀਡਾ ਦੇ ਇੱਕ ਕਾਲਜ ਤੋਂ ਕੰਪਿਊਟਰ ਸਾਇੰਸ ਦੇ ਵਿੱਚ ਮਾਸਟਰ ਡਿਗਰੀ ਪ੍ਰਾਪਤ ਕੀਤੀ ਸੀ। ਬਾਅਦ ਦੇ ਵਿੱਚ ਕੈਲੀਫੋਰਨੀਆ ਦੇ ਸਾਂਤਾ ਕਲਾਰਾ ਦੇ ਵਿੱਚ ਟੈਕਨਾਲੋਜੀ ਉਦਯੋਗ ਦੇ ਵਿੱਚ ਕੰਮ ਕਰਨ ਲੱਗ ਗਿਆ ਸੀ। ਪਰਿਵਾਰ ਦੇ ਅਨੁਸਾਰ ਸ਼ਾਂਤ ਸੁਭਾਅ ਦਾ ਜਿਹੜਾ ਨਿਜ਼ਾਮੂਦੀਨ ਮਾਲਕ ਸੀ, ਪਰ ਜਿਸ ਤਰੀਕੇ ਪਰਿਵਾਰ ਨੂੰ ਖਬਰ ਮਿਲੀ ਆ ਜਾਂ ਬਾਹਰ ਸਾਹਮਣੇ ਆਈ ਆ ਕਿ ਜਿਹੜਾ ਏਸੀ ਨੂੰ ਲੈ ਕੇ ਝਗੜਾ ਹੁੰਦਾ ਰੂਮਮੇਟ ਦੇ ਨਾਲ, ਨੌਂ ਇੱਕ ਇੱਕ ਦੇ ਉੱਪਰ ਕਾਲ ਹੁੰਦੀ ਆ, ਉਸ ਤੋਂ ਬਾਅਦ ਪੁਲਿਸ ਆ ਕੇ ਹੱਥ ਖੜੇ ਕਰਨ ਨੂੰ ਕਹਿੰਦੀ ਆ ਤੇ ਉਸ ਤੋਂ ਬਾਅਦ ਜਦੋਂ ਨਹੀਂ ਕੀਤੇ ਜਾਂਦੇ ਤਾਂ ਫਿਰ ਗੋਲੀ ਚੱਲਦੀ ਆ। ਪਰ ਕੁਝ ਦਿਨ, ਕੁਝ ਹਫ਼ਤੇ ਜਾਂ ਕੁਝ ਦਿਨ ਪਹਿਲਾਂ ਦੀ ਲਿੰਕਡਇਨ ਦੀ ਨਿਜ਼ਾਮੂਦੀਨ ਦੀ ਪੋਸਟ ਬਹੁਤ ਵੱਡੇ ਇਲਜ਼ਾਮਾਂ ਦੇ ਘੇਰਿਆਂ ਦੇ ਵਿੱਚ ਪੁਲਿਸ ਨੂੰ, ਉੱਥੋਂ ਦੇ ਲੋਕਾਂ ਨੂੰ ਖੜੇ ਕਰਦੀ ਆ, ਵੱਡੇ ਖੁਲਾਸੇ ਕਰਦੀ ਆ ਕਿ ਕਿਸ ਤਰੀਕੇ ਨਸਲੀ ਹਮਲੇ ਦਾ ਸ਼ਿਕਾਰ ਆ ਜਿਹੜਾ ਨਿਜ਼ਾਮੂਦੀਨ ਮੁਹੰਮਦ ਹੋ ਰਿਹਾ ਸੀ। ਤਾਂ ਤੇਲੰਗਾਨਾ ਦਾ ਰਹਿਣ ਵਾਲਾ ਸੀ। ਬਹੁਤ ਵੱਡੇ ਖੁਲਾਸੇ ਹੋਏ ਨੇ ਇਸ ਲਿੰਕਡਇਨ ਦੀ ਪੋਸਟ ਨੂੰ ਲੈ ਕੇ। ਤਾਂ ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿਸ ਤਰੀਕੇ ਦੀ ਜਾਂਚ ਨਿਕਲਦੀ ਆ, ਕਿ ਵਾਕਿਆ ਦੇ ਵਿੱਚ ਕੋਈ ਏਸੀ ਨੂੰ ਲੈ ਕੇ ਝਗੜਾ ਹੋਇਆ ਸੀ ਜਾਂ ਫਿਰ ਜਿਸ ਤਰੀਕੇ ਦੇ ਇਲਜ਼ਾਮ ਨਿਜ਼ਾਮੂਦੀਨ ਮੁਹੰਮਦ ਇੱਕ ਲਿੰਕਡਇਨ ਦੀ ਪੋਸਟ ਦੇ ਵਿੱਚ ਲਗਾ ਕੇ ਗਿਆ, ਉਸ ਦੇ ਵਿੱਚ ਕਿੰਨੀ ਕੁ ਸੱਚਾਈ ਨਿਕਲਦੀ ਹੈ।